ਆਪਾਂ ਖੜੇ ਆ ਮਿੱਤਰੋ ਟੌਂਕ ਦੇ ਵਿੱਚ ਉਹ ਦੇਖੋ ਬਹੁਤ ਉੱਚੀ ਪਹਾੜੀ ਆ ਟੌਂਕ ਦੇ ਵਿੱਚ ਖੜੇ ਸੀ ਤੇ ਆ ਨਾ ਉਠਾਂ ਵਾਲੇ ਵੀਰ ਪਤਾ ਨਹੀਂ ਕੀ ਲੈ ਕੇ ਜਾਈ ਜਾਂਦੇ ਆ ਪੁੱਛਦੇ ਇਹਨਾਂ ਨੂੰ ਬਈ ਕੀ ਆ ਨਾ ਰੋਕ ਲਿਆ ਵੀਰਾਂ ਨੇ ਆਪਣੇ ਆਖੇ ਤੋਂ ਤਾਂ ਚਾਰ ਊਂਟ ਹੈ ਔਰ ਬਾਈ ਜੀ ਕੀ ਹਾਲ ਚਾਲ ਆਜਾ ਤਾਂ ਕੌਣ ਆ ਗਿਆ ਬਈ ਕੌਣ ਸਾ ਗਾਮਾ ਟੌਂਕ ਸ਼ਹਿਰ ਟੌਂਕ ਸ਼ਹਿਰ ਖਾਸ ਹੀ ਸ਼ਹਿਰ ਹੈ ਜੀ ਉਪਰੋ ਜੋ ਪਹਾੜੀ ਹੈ वहाँ पर क्यों लिखा हुआ का? है टोंक तो। है अच्छा। पर आप क्या लेकर जा रहे हो जे बजरी लेते हो गई चार सौ ऐसी लेके अच्छा सौ साढ़े चार सौ ऐसी पाँच सौ अच्छा तो कितने ला देने कितने चक्कर ला देनेक्कर तीन चक्कर बारह सौ रुपए बन जाता है सारे दिन में आप अपने आप भरते हो ਫਿਰ ਵਾਸਾ ਛੇੜੇ ਖਾਲੀ ਕਰਨਾ ਪੜਦਾ ਹੈ ہمیں ਬੰਨਣਾ ਪੜਦਾ ਹੈ ওকে ਤਾਂ ਟਰੈਕਟਰਾਂ ਨਾਲ ਨਹੀਂ ਕਰਦੇ ਕੰਮ ਟਰੈਕਟਰਾਂ ਵਾਲੀ ਜੀ ਨਹੀਂ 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 ਊਂਟੋਂ ਸੇ ਹੈ ਊਂਟੋਂ ਸੇ ਹਾਂ ਹਾਂ ਠੀਕ ਹੈ ਜੀ ਠੀਕ ਹੈ ਦੇਖ ਸਕਦੇ ਹੋ ਮਿੱਤਰੋ ਨਿਆਰੇ ਵੀ ਗੱਡੇ ਬਣਾਏ ਹੋਏ ਹਨਾ ਗੱਡੀਆਂ ਟਾਇਰ ਟੂਰ ਬੜੇ ਹੈਵੀ ਦਾ ਮਿੱਤਰੋ ਸਿਸਟਮ ਕਟੋ ਕਟੇ ਪੰਜ ਕਿੱਲਾਂ ਦੇ ਵਿੱਚ ਛੱਪੜ ਜ ਬਣਿਆ ਹੋਇਆ ਇਹਨਾਂ ਦਾ ਛੱਪੜੀ ਕਹਾਂਗੇ ਇਹਨਾਂ ਦੀ ਕੋਈ ਨਦੀ ਹੈ ਜਾਂ ਕੁਝ ਵੀ ਹੈ ਪਰ ਆਪਾਂ ਨੂੰ ਜਿੰਨਾ ਹੈ ਨਾ ਨੌਲੇਜ ਅੰਦਾਜ਼ਾ ਲਾਇਆ ਓ ਮੇਤਰੋ ਪਹਾੜ ਦੇ ਉੱਤੇ ਦੇਖੋ ਬਸਿਆ ਹੋਇਆ ਪਿੰਡ ਵੀ ਲੈ ਕਮਾਲ ਹੈ ਮਿੱਤਰੋ ਤੇ ਸਾਨੂੰ ਇੱਧਰ ਖਾਸ चीज ਹੋ ਵੀ ਲੱਗੀ ਪਹਾੜ ਦੇ ਉੱਤੇ ਲਿ ਆ ਕੇ ਟੌਂਕ 'ਚ ਲਿਖਿਆ ਹੋਇਆ ਹੈ ਇਸ ਸ਼ਹਿਰ